ਮੈਨੂੰ ਉਹ ਗੱਲ ਤਾਂ ਦੱਸ ਵੀ ਮੈਨੂੰ ਜਦੋਂ ਉੱਥੇ ਬਾਜੀ ਤੇ ਹਰਾਇਆ ਤੁਸੀਂ, ਫੋਨ ਬੰਦ ਕਰੀ ਬੈਠੇ ਸੀ, ਕੀ ਗੱਲਬਾਤ ਸੀ?
ਕਿਹੜੇ ਪਿੰਡ?
ਇੱਥੇ ਆ ਇੱਧਰ ਉੱਡੀ ਵੀ ਸੀ ਸੰਗਰੂਰ ਏਰੀਏ 'ਚ ਬਾਜੀ ਤੇ ਮੈਂ ਫੋਨ ਲਾਇਆ ਸੀ ਬਾਈ ਰੋਡੇ ਨੂੰ, ਕੀ ਚੱਕਰ ਸੀ ਪਤਾ ਨਹੀਂ ਲੱਗਿਆ, ਸੱਚੀ ਗੱਲ ਸੀ।
ਪਤਾ ਨਹੀਂ ਲੱਗਿਆ ਯਾਰ।
ਇਹਦਾ ਬਾਅਦ ਚ ਬਾਈ ਮੈਨੂੰ ਮੋਟੇ ਨੇ ਕਹਿ ਵੀ ਦਿੱਤਾ ਸੀ, ਕਹਿੰਦਾ ਕੋਈ ਨਾ ਜਿਵੇਂ ਕਹੇ ਉਵੇਂ ਕਰ ਲੈਂਦੇ ਆ।
ਹਾਂ ਹਾਂ।
ਤੇ ਉਹਦੇ ਕਿੰਨੇ ਪੈਸੇ ਆਏ ਸੀ ਮੋਟੇ?
ਉਧਰ ਆਪਾਂ ਨੂੰ ਆ ਗਿਆ ਲੱਖ, ਲੱਖ ਰੁਪਇਆ ਆ ਗਿਆ ਸੀ ਨਾਲ ਕੂਲਰ ਆਇਆ ਸੀ ਆਪਾਂ ਨੂੰ।
ਵਾਧਾ ਸਾਰੇ ਜਿੱਤ ਲਏ ਸੀ ਨਾ?
ਹਾਂ, ਵਾਧੇ 'ਚ ਆਪਣਾ ਇਕੱਲਾ ਰਿਹਾ ਸੀ, ਕੂਲਰ ਆਇਆ ਆਪਾਂ ਨੂੰ।
ਵਾਧਾ ਕਿੰਨਾ ਸੀ?
ਵਾਧਾ ਮੈਂ 51,000 ਰੁਪਏ ਸੀਗਾ ਆਪਣਾ, ਪਰ ਵੰਡਿਆ ਸੀ ਵਾਂਝਾ।
51 ਹੈ।
ਡੀਸੀ ਚੱਲਣਾ ਵਾਧਾ ਵੰਡ ਰਹੇ ਸੀ ਆਪਾਂ ਯਾਰ।
ਉਹ ਚਲੋ ਉਹਦੇ ਨਾਲ ਡੀਸੀ ਨਾਲ ਤਾਂ ਲਿਹਾਜ਼ ਕਰਕੇ ਹੋ ਗਿਆ, ਉਹ ਤਾਂ ਇਕੱਲਾ ਹੀ ਰਹਿ ਗਿਆ ਸੀ ਕੰਮ।
ਹਾਂ, ਘਰ ਕਰਕੇ ਵੰਡ ਲਿਆ ਆਪਾਂ ਯਾਰ। ਹਾਂ, ਵਾਧੇ ਆਪਣਾ ਇਕੱਲਾ ਰਿਹਾ ਕਬੂਤਰ ਆਪਣਾ।
ਹਾਂ
ਤੇ ਉਹ ਵੀ ਨੀ ਬਾਜੀ ਬਣਦੀ ਸੀ, ਵਾਧਾ ਵੰਡ ਕੇ ਆਪਾਂ ਫਿਰ ਕਹਿ ਕਹਿ ਹਾ ਕੇ ਪੰਜਾਂ 'ਚ ਬਾਜੀ ਹੋ ਗਈ ਸੀ ਆਪਣੀ।
ਹਾਂ, ਠੀਕ ਆ। ਕਿਹੜੇ ਕਿਹੜੇ ਥਾਂ ਨਾਮ ਕਿਹੜੇ ਕਿਹੜੇ ਜਿੱਤ ਲਏ ਐਤਕੀ?
ਐ ਬਾਬੇ ਦੀ ਕਿਰਪਾ ਨਾਲ ਸੱਤ ਅੱਠ, ਇੱਕ ਮੋਟਰਸਾਈਕਲ ਜਿੱਤ ਲਿਆ ਬਾਬੇ ਦੀ ਕਿਰਪਾ ਨਾਲ ਜੀ, ਤੇ ਇੱਕ ਆਪਾਂ ਨੂੰ ਫਰਿੱਜ ਆ ਗਈ।
ਇੱਕ ਤਾਂ ਮੋਟਰਸਾਈਕਲ ਆ। ਹਾਂ, ਠੀਕ ਆ।
ਉਹ ਇੱਧਰ ਭਵਾਨੀਗੜ੍ਹ ਕਨੇ ਪਿੰਡ ਵਾਲਾ ਲੌਛੀ, ਉੱਥੇ ਆਪਣਾ ਕੱਲਾ ਕਬੂਤਰ ਰਿਹਾ 5 ਵਜੇ ਤੇ 6:15 ਢਾਂਗੀ ਤੇ ਬੈਠਾ ਕਬੂਤਰ ਆਪਣਾ, 109 ਕਬੂਤਰ ਉੱਡੇ ਸੀਗੇ।
ਠੀਕ ਆ। ਠੀਕ ਆ। ਠੀਕ ਠੀਕ ਆ।
ਤੇ ਉੱਥੇ ਆਪਣਾ ਕੱਲਾ ਘੰਟਾ ਉੱਡ ਕੇ ਫਿਰ ਜਿੱਤਿਆ ਕਬੂਤਰ ਨੇ।
ਇੱਕ ਫਰਿੱਜ, ਇੱਕ ਮੋਟਰਸਾਈਕਲ, ਹੋਰ ਕੂਲਰ ਤੇ
ਇੱਕ ਕੂਲਰ ਜਿੱਤਿਆ ਭੈਣੇ ਭਰਾ ਤੋਂ। ਤੇ ਮੈਂ 8-9 ਕੱਪ ਜਿੱਤ ਗਏ ਆਪਾਂ ਬਾਬੇ ਦੀ ਕਿਰਪਾ ਨਾਲ ਕੀ।
ਠੀਕ, ਬਾਕੀ ਸਾਂਝੀਆਂ ਹੋ ਗਈਆਂ।
ਬਾਕੀ ਬਾਜੀਆਂ ਸਾਂਝੀਆਂ ਹੋਈਆਂ ਨੇ ਵੀਰੇ।
ਠੀਕ ਹੈ ਜੀ। ਠੀਕ ਆ। ਕਿੰਨੀਆਂ ਬਾਜ਼ੀਆਂ ਛੱਡੀਆਂ? ਸਹੀ ਸਹੀ ਦੱਸੀ।
ਬਾਜੀਆਂ ਛੱਡਦੇ ਹੋਣਗੇ 40 ਤੇ ਛੱਡਦੇ ਹੋਣਗੇ ਬਾਜੀਆਂ।
ਜਿੱਤੀਆਂ ਕਿੰਨੀਆਂ?
ਜਿੱਤੇ 25 ਪਲੱਸ ਆਪਾਂ।
25 ਪਲੱਸ ਬਾਜ਼ੀਆਂ ਤੇ ਇਹ ਗਿਣਤੀ ਨਹੀਂ ਕਰੀ।
ਹਾਂ, 20 ਬਾਈ ਤਾਂ ਆਪਾਂ ਨੂੰ ਯਾਦ ਨਹੀਂ, ਆਪਾਂ ਜਦੋਂ ਮਰਜ਼ੀ ਗਿਣਾ ਦਾਂਗੇ, ਕਾਪੀ ਤੇ ਲਿਖੀਆਂ ਪਈਆਂ।
ਠੀਕ ਆ, ਉਹ ਤਾਂ ਯਾਦ ਨੇ ਹਨਾ।
ਬਾਅਦ ਫਿਰ ਲਿਖਣੋਂ ਹਟ ਗਏ ਫਿਰ। ਹਾਂ, ਪੂਰਾ ਬਾਈ ਪੂਰਾ।
ਚੱਲ ਜਾ, ਮਨ ਖੁਸ਼ ਹੋਇਆ ਕੀ ਪੂਰਾ? ਵਧੀਆ, ਜਾਣੀ ਕਿ ਐ ਉਸਤਾਦ ਦੀ ਪੂਰੀ ਕਦਰ ਪਈ ਹਨਾ ਵੀ ਹਾਂ ਯਾਰ ਬੰਦੇ ਨੇ ਜਿਤਾ, ਉਹਦੀ ਵੀ ਇੱਜ਼ਤ ਰਹਿ ਗਈ, ਤੇਰੀ ਵੀ ਪੂਰੀ ਰਹੀ।
ਹਾਂ ਹਾਂ ਵੀ ਕਦਰ ਜੀ ਪੈ ਗਈ ਬਾਈ। ਹਾਂ, ਸਹੀ ਗੱਲ ਆ।
ਤਾਂ ਨਹੀਂ ਜੇ ਹਟ ਜਾਂਦਾ ਜੇ।
ਨਾ ਮੇਰੇ ਬਾਈ ਦਾ ਜ਼ੋਰ ਹੀ ਮੇਰੇ ਤੇ ਲੱਗਿਆ ਸੀ, ਉਹ ਕਹਿੰਦਾ ਮੈਂ ਹਾਰ ਜੂ ਹਾਰ ਜੂ, ਕੋਈ ਚੱਕਰ ਨਹੀਂ, ਕਹਿੰਦਾ ਮੈਂ ਜ਼ੋਰ ਹੀ ਤੇਰੇ ਤੇ ਲਾਉਣਾ ਐਤਕੀ ਕਹਿੰਦਾ।
ਹਾਂ, ਤੂੰ ਐਂ ਦੱਸ, ਇਹੋ ਜਿਹਾ ਕੀ ਕਰਿਆ ਫਿਰ ਐਤਕੀ ਕਬੂਤਰਾਂ ਨੂੰ?
ਬਸ
ਪਹਿਲਾਂ ਕਿਵੇਂ ਛੱਡਦਾ ਸੀ ਪਹਿਲਾਂ ਜਦੋਂ ਨਹੀਂ ਚੇਲਾ ਬਣਿਆ ਸੀ?
ਪਹਿਲਾਂ ਪਹਿਲਾਂ ਸਾਂਭ ਹੀ ਨਹੀਂ ਕਰਦੇ ਸੀ ਗੱਗੇ ਯਾਰ।
ਨਾ ਨਾ, ਪਹਿਲਾਂ ਕਿਵੇਂ ਸਾਂਭ ਕੇ ਛੱਡਦੇ ਸੀ?
ਹੂੰ।
ਤਾਂ ਉਹੀ ਬਸ ਆਪਦੇ ਹਿਸਾਬ ਨਾਲ ਹੀ ਹਟ ਜਾਂਦੇ ਸੀ।
ਉਵੇਂ ਹੀ ਬਸ ਆ ਛੱਡ ਦਿੰਦੇ ਸੀਗੇ। ਹਾਂ, ਹਾਰ ਜਾਂਦੇ ਸੀਗੇ।
ਕਿਵੇਂ ਮਨ ਚ ਆਇਆ ਵੀ ਚੇਲਾ ਬਣਨਾ?
ਬਸ ਫਿਰ ਤੈਨੂੰ ਪਤਾ ਫਿਰ ਜਦੋਂ ਕੀੜਾ, ਤੈਨੂੰ ਪਤਾ ਫਿਰ ਜਦੋਂ ਲੋਕੀ ਕਹਿਣ ਲੱਗ ਜਾਂਦੇ ਉੱਡਦੇ ਨਹੀਂ ਉੱਡਦੇ ਨਹੀਂ ਇਹਦੇ, ਫਿਰ ਮੈਂ ਡਾ ਕੇ ਦਿਖਾਉਣੇ ਆ ਫਿਰ।
ਫੇਰ ਬਾਈ ਰੋਡੇ ਕੋਲੇ ਵਗ ਗਏ। ਕਿਹਨੇ ਮਿਲਾਇਆ ਬਾਈ ਰੋਡੇ ਨਾਲ?
ਇਹ ਲੱਖੀ ਚਾਚੇ ਨੇ ਵੀ ਆਪਣੇ ਨੇ।
ਲੱਖੀ ਰਾਈਏ ਨੇ।
ਹਾਂ, ਰਾਈ ਵਾਲੇ ਨੇ ਜੀ।
ਠੀਕ, ਲੱਖੀ ਨਾਲ ਕਿਵੇਂ ਲਿਆ ਸੀ?
ਲੱਖੀ ਨਾਲ ਤਾਂ ਆਪਣੇ ਵੀਰੇ ਬਹੁਤ ਪੁਰਾਣੇ ਲਿਹਾਜ਼ ਆ। ਜੇ ਆਪਾਂ ਜਿੱਥੇ ਮਤਲਬ ਇੰਨੇ ਬੰਦਿਆਂ 'ਚ ਬਹਿਣ ਲੱਗੇ, ਆਪਾਂ ਲੱਖੀ ਦੀ ਬਦੌਲਤ ਬਹਿਣ ਲੱਗੇ ਆ ਬਈ।
ਠੀਕ ਆ।
ਨਹੀਂ ਆਪਣਾ ਵੀਰੇ ਬਹੁਤ ਸਿੰਪਲ ਜਿਹਾ ਘਰ ਸੀ, ਬਹੁਤ ਗਰੀਬ ਸੀ ਆਪਾਂ।
ਠੀਕ ਆ। ਠੀਕ ਆ। ਲੱਖੀ ਵੀ ਘੈਂਟ ਆ ਬੰਦਾ, ਲੱਖੀ ਨਾਲ ਆਪਣੀ ਬਹੁਤ ਆ ਪੂਰੀ ਫੁੱਲ ਆ।
ਲੱਖੀ ਨੇ, ਹਾਂ, ਲੱਖੀ ਨੇ ਪੈਰ ਲਾਏ ਵੀ ਆਪਣੇ।
ਖੜਨ ਵਾਲਾ ਹਨਾ, ਜੇ ਤੇ ਖੜ ਗਿਆ ਤਾਂ ਖੜ ਗਿਆ, ਨਹੀਂ ਤਾਂ ਫਿਰ ਅਗਲੇ ਨੂੰ ਕਹਿ ਦੂ ਸਤਿ ਸ੍ਰੀ ਅਕਾਲ ਆ ਜਾ।
ਹਾਂ। ਹਾਂਜੀ, ਸਹੀ ਗੱਲ ਹੈ ਵੀਰੇ।
ਬੰਦਾ ਤਾਂ ਹੋ ਜਾਏ ਸੂਲਾਂ ਦਾ ਚਾਹੀਦਾ ਤਾਂ ਨਹੀਂ ਕੱਬਾ ਪੂਰਾ।
ਸਹੀ ਸਹੀ ਗੱਲ ਆ।
ਇਹ ਵੀ ਗੱਲ ਤੇਰੀ ਸਹੀ ਆ ਜਮਾ। ਤੇ ਕਿੰਨੇ ਕਿਹੜੀ ਨਸਲ ਕਿਹੜੀ ਕਿਹੜੀ ਦਿੱਤੀ ਵੀ ਬਾਈ ਰੋਡੇ ਨੇ? ਕਬੂਤਰ ਬਾਈ ਰੋਡੇ ਵਾਲੀ ਲਿਆਂਦੇ ਸਾਰੇ?
ਕਬੂਤਰ ਤਾਂ ਬਾਈ ਦੇ ਘਰੋਂ ਜੋੜੇ ਲਿਆਂਦੇ।
ਸਾਰੇ ਦੂਜੇ ਚਕਾ ਤੇ ਸਾਰੇ।
ਹਾਂ, ਪੂਰੇ। ਮੈਂ
ਕਿੰਨੇ ਬੰਦੇ ਹੁੰਦੇ ਆ ਕਬੂਤਰਾਂ ਦੇ? ਸੱਚ ਸੱਚ ਦੱਸੀ ਘਰੇ।
ਘਰੇ ਤਿੰਨ ਬੰਦੇ ਹੁੰਦੇ ਆ, ਇੱਕ ਮੈਂ ਹੁੰਦਾ, ਦੋ ਮੁੰਡੇ ਮੇਰੇ ਕੋਲ ਹੋਰ ਹੁੰਦੇ ਆ।
ਹਾਂ ਨਾ, ਤੂੰ ਆਪ ਤਾਂ ਬਾਜੀ ਤੇ ਵਗ ਜਾਂਦਾ।
ਨਾ, ਮੈਂ ਜਾਂਦਾ ਨਹੀਂ ਬਾਜ਼ੀਆਂ ਤੇ। ਮੈਂ ਮੈਂ ਘਰੇ ਪੱਕਾ ਬਾਈ।
ਤੂੰ ਪੱਕਾ ਹੀ ਘਰੇ ਹੁੰਨਾ? ਤਿੰਨ ਜਾਣੇ ਪੱਕੇ ਹੀ ਘਰੇ ਹੁੰਦੇ ਹੋ?
ਹਾਂ, ਮੈਂ ਚੌਥੀ ਇੱਕ ਬਾਜੀ ਤੇ ਮਸਾਂ ਆਇਆ ਹੂੰ ਮਸਾਂ।
ਬਾਜੀਆਂ ਤੇ ਹੋਰ ਜਾਣੇ ਜਾਂਦੇ ਆ। ਠੀਕ ਆ।
ਨਹੀਂ, ਮੈਂ ਘਰੇ ਹੁੰਦਾ, ਮੈਂ ਘਰੇ ਕਬੂਤਰ ਉਡਾਉਂਦਾ ਮੈਂ।
ਠੀਕ ਆ। ਠੀਕ, ਘਰੇ ਕਬੂਤਰ ਉਡਾਉਣ ਤੇ ਹੀ ਆ, ਤਾਂ ਹੀ ਉੱਡਦੇ ਆ ਹਨਾ।
ਹਾਂ। ਹੋਰ।
ਤੇ ਕਬੂਤਰ ਫਿਰ ਤੰਦਰੁਸਤੀ ਦਾ ਮੇਲਾ ਕੀ ਹੈਗਾ?
ਇਲਾਜ ਲੂਜ ਕਰਨਾ ਪੈਂਦਾ ਕੋਈ?
ਬਸ ਤੰਦਰੁਸਤ ਕਬੂਤਰ ਹੀ ਉੱਡਦੇ ਆ ਵੀ, ਹੁਣ ਨਹੀਂ ਕਬੂਤਰ ਉੱਡਦੇ ਹੈਗੇ।
ਕੀ ਦਿੰਦਾ ਹੁੰਦਾ ਫਿਰ ਕਬੂਤਰਾਂ ਨੂੰ ਤੰਦਰੁਸਤ ਰੱਖਣ ਨੂੰ? ਕੋਈ ਦਵਾਈ ਬੂਟੀ ਦਿੰਦੇ ਹੋ?
ਬਸ ਸਾਂਭ ਸੰਭਾਲਿਆ ਗੱਗੇ ਯਾਰ, ਜਿਹੜਾ ਕਬੂਤਰਾਂ ਦੇ ਵਿੱਚ ਵੜ ਗਿਆ ਮਤਲਬ ਕਬੂਤਰਾਂ ਨੂੰ ਵੜ ਜੂ ਬਸ।
ਹੋਰ ਕੋਈ ਦਿੰਦੇ ਨਹੀਂ? ਕੋਈ ਪਾਊਡਰ, ਕੋਈ ਗੋਲੀ ਗਪਟਾ, ਕੋਈ ਲੱਸੀ ਦਹੀਂ?
ਹੋਰ ਕੌਣ ਦਿੰਦੇ ਬਾਈ ਯਾਰ, ਮੈਂ ਕਹਿੰਦਾ ਕੁਛ ਨਹੀਂ ਗੱਗੇ, ਬਸ ਇਹਦਾ ਦੇਖ ਰੇਖ ਹੈ ਵੀ ਜਿੰਨੇ ਕਰ ਲਿਆ ਉੱਡ ਕੇ ਸਾਂਭ ਲਿਆ ਕਬੂਤਰ। ਯਾਰ ਮੇਨ ਗੱਲ ਤਾਂ ਬਾਜੀ ਤੇ ਤਾਂ ਹਰੇਕ ਹੀ ਅਗਲਾ ਡਾ ਲੈਂਦਾ, ਜਿਹਨੇ ਘਰੇ ਕਬੂਤਰ ਡਾਲੇ ਨਾ ਬਾਜੀ ਤੇ ਉਹਦੇ ਮੂਹਰੇ ਕੱਖ ਵੀ ਨਹੀਂ ਹੈਗੀ ਯਾਰ।
ਠੀਕ ਹੈ। ਹਾਂ ਹਾਂ, ਸਾਂਭ ਲਏ ਜਿਹਨੇ ਘਰੇ ਡਾ ਕੇ।
ਹਾਂ, ਬਾਹਰ ਦਾ ਬੰਦੇ ਨੇ ਪਾਣੀ ਅਗਲਾ ਉੱਲੇ ਹੀ ਮਾਰਨਾ ਅਗਲਾ ਯਾਰ। ਮੇਨ ਤਾਂ ਘਰੇ ਉੱਡ ਕੇ ਦੀ ਸਾਂਭ ਜ਼ਰੂਰੀ ਆ, ਕਦਰ ਕਰੇ ਕਬੂਤਰ ਦੀ ਬੰਦਾ।
ਹਾਂ, ਉੱਡ ਕੇ ਆਏ ਕਬੂਤਰ ਦੀ ਸਾਂਭ ਜ਼ਰੂਰੀ ਆ, ਉਹੀ ਨਹੀਂ ਆਉਂਦੀ ਬੰਦਿਆਂ ਨੂੰ ਵਿੱਚ।
ਹਾਂ, ਉਹ ਆਉਂਦੀ ਨਹੀਂ ਹੈਗੀ।
ਜਦੋਂ ਨੂੰ ਆਉਣ ਲੱਗਦੀ ਉਦੋਂ ਨੂੰ ਬਾਜ਼ੀਆਂ ਲੰਘ ਜਾਂਦਾ ਬਿਮਾਰੀ, ਉਹ ਤਾਂ ਹੀ ਕਬੂਤਰ ਬਿਮਾਰ ਹੋ ਜਾਂਦਾ ਨਾ।
ਤਾਂ ਇਹਦਾ ਕਬੂਤਰ ਬਿਮਾਰ ਹੁੰਦੇ ਆ, ਕਬੂਤਰ ਪਾਣੀ ਖੇਡਦੇ ਨਹੀਂ, ਆਪਾਂ ਬਦਾਮ ਪਾ ਦਿੰਦੇ ਆ, ਉਹ ਐਵੇਂ ਪਾਣੀ ਚੱਲੀ ਜਾਂਦੇ ਆ ਬਦਾਮ।
ਹਾਂ, ਉਵੇਂ ਹੀ ਚੱਲੀ ਜਾਂਦਾ। ਇਹ ਢੰਗ ਜ਼ਰੂਰੀ ਆ।
ਸਹੀ ਗੱਲ ਹੈ।
ਲੋਕ ਖੇਡ ਮਗਰ ਪਏ ਪਏ ਆ, ਜਿਹੜੀ ਅਸਲੀ ਖੇਡ ਆ ਉਹਦੇ ਬੰਨੀ ਤਾਂ ਧਿਆਨ ਨਹੀਂ ਦਿੰਦੇ ਹਨਾ।
ਹਾਂ, ਅਸਲ ਤਾਂ ਸਾਂਭ ਆ।
ਘਰ ਦੀ ਸਾਂਭ ਤੇ ਬਾਕੀ ਨਸਲ ਵਧੀਆ ਹੋਵੇ, ਉਹ ਚੀਜ਼ ਫਿਰ ਖੇਡ ਫੇਰ ਹੀ ਕੰਮ ਕਰੂ ਹਨਾ।
ਹੂੰ ਹੂੰ। ਫੇਰ ਹੀ ਖੇਡ ਕੰਮ ਕਰੂਗੀ।
ਜੇ ਹੁਣ ਆਪਾਂ ਢਿੱਲੇ ਮੱਠੇ, ਆਪਾਂ ਨੂੰ ਖੁਰਾਕ ਵੀ ਨਹੀਂ ਕੰਮ ਕਰਦੀ, ਖੁਰਾਕ ਉਵੇਂ ਵੇਸਟ ਹੋਈ ਜਾਣੀ ਆ। ਜੇ ਸਰੀਰ ਹੀ ਤੰਦਰੁਸਤ ਹੈਗਾ, ਜੇ ਗਰਮੀ ਪਈ ਵੀ ਆ ਸਰੀਰ 'ਚ ਤਾਂ ਕੁਛ ਖਾਵਾਂਗੇ, ਉਹ ਅਸਰ ਹੀ ਨਹੀਂ ਕਰਨਾ ਆਪਾਂ ਨੂੰ ਹਨਾ।
ਸਹੀ ਸਹੀ ਗੱਲ। ਸਹੀ ਸਹੀ ਗੱਲ ਹੈ ਜੀ।
ਇਹ ਚੀਜ਼ ਹੈਗੀ।
ਹੂੰ।
ਤੇ ਕਿੰਨੇ ਕੁ ਬੱਚੇ ਕਢਾਏ ਫਿਰ ਗਾਹਾਂ ਨੂੰ?
ਬੱਚੇ ਹੁਣ ਆਪਾਂ ਅੱਠ ਜੋੜੇ ਮੇਲ ਤੇ, ਚਾਰ ਮੈਂ ਬਾਈ ਦੇ ਘਰੋਂ ਲੈ ਕੇ ਆਇਆ ਤੇ ਚਾਰ ਮੈਂ ਆਪਦੇ ਘਰੋਂ ਮੇਲ ਤੇ ਜੋੜੇ ਆਪਾਂ ਅੱਠ।
ਹਾਂ, 8 ਜੋੜੇ ਲਾਤੇ, ਹੋਰ ਕਿੰਨੇ ਲਾਏਗਾ?
ਹਾਂ, ਬਾ 15 ਜੋੜੇ ਮਸਾਂ ਲਾਵਾਂਗੇ ਬਈ, ਬਾਹਲੇ ਨੀ ਲਾਉਣੇ ਆਪਾਂ ਯਾਰ।
ਜਿਹੜੇ ਜਿੱਤੇ ਹੋਏ ਕਬੂਤਰ ਉਹ ਲਾਏ ਆ?
ਜਿਹੜੇ ਆਪਣੇ ਜੋੜੇ ਸਿਲੈਕਟ ਹੀ ਹੋਏ ਆਪਾਂ ਉਹੀ ਲਾਉਣੇ ਆ ਬਸ।
ਜਿਹੜੇ ਜਿੱਤੇ ਵੇ ਐਤਕੀ?
ਉਹੀ ਲਾਉਣੇ ਆ ਜੋੜੇ, ਹੋਰ ਆਪਾਂ ਲਾਉਂਦੇ ਨਹੀਂ ਹੈਗੇ ਆਪਾਂ।
ਜਿਹੜੇ ਜਿੱਤੇ ਵੇ ਐਤਕੀ?
ਹਾਂ, ਉਹੀ ਜੋੜੇ ਲਾਉਣੇ ਆ, ਜਿਹੜੇ ਜਿੱਤੇ ਕਬੂਤਰ ਉਹ ਵੀ ਲਾਵਾਂਗੇ।
ਅੱਛਾ।
ਇੱਕ ਆਪਣਾ ਕਬੂਤਰ ਸੁਲਤਾਨ ਆ, ਪਹਿਲੇ ਜਿੱਤਿਆ ਬਾਈ ਲਲੌਛੀ, ਉਹ ਲਲੌਛੀ ਇਕੱਲਾ ਰਿਹਾ ਘੰਟਾ ਵਿੱਥ ਮਾਰੀ ਕਬੂਤਰ ਨੇ।
ਹਾਂ ਹਾਂ ਹਾਂ
ਮੁੜ ਕੇ ਦੂਈ ਵਾਰੀ ਜਿੱਤਿਆ ਉਹ ਇੱਥੇ ਆਪਣਾ ਬਲਿਆਲ, ਪੰਜਾਂ 'ਚ ਬਾਜੀ ਵੰਡੀ, ਵਾਧਾ ਵੰਡਿਆ ਤਿੰਨ 'ਚ ਆਪਣਾ।
ਹਾਂ ਹਾਂ
ਤੇ ਤੀਜੀ ਵਾਰੀ ਤਾਂ ਜਸਪਾਲ ਵਾਂਗ ਜਿੱਤਿਆ ਉਹ।
ਹਾਂ
ਉਦੋਂ ਦਿਨ ਮਾੜਾ ਜਿਹਾ ਮੰਦਾ ਸੀਗਾ, ਨਰਮ ਦਿਨ ਸੀਗਾ, ਤੇ 14 ਕਬੂਤਰਾਂ ਨੇ ਬਾਜੀ ਵੰਡ ਲਈ ਸੀਗੀ 6:30 ਵਜੇ।
ਹਾਂ ਹਾਂ ਹਾਂ।
ਤੇ ਮੁੜ ਕੇ ਨਾਮਾਂ ਦੇ 7 ਵਜੇ ਨੂੰ 11 ਕਬੂਤਰ ਰਹਿ ਗਏ ਸੀਗੇ। ਫਿਰ ਮੁੜ ਕੇ ਉਹਨਾਂ ਨੇ ਮੋਟਰਸਾਈਕਲ ਦੀ ਪਰਚੀਆਂ ਪਾ ਕੇ ਟਰੈਕਟਰ ਦੇ ਪੈਸੇ ਵੰਡਦੇ ਸੀਗੇ।
ਠੀਕ ਆ, ਠੀਕ ਆ,
ਤੇ ਆਪਣਾ ਇੱਕ ਕਬੂਤਰ 3 ਵਜੇ ਤੱਕ 2 ਲੱਖ ਜਿਤਾਤਾ ਉਹਨੇ ਕਬੂਤਰ ਨੇ ਆਪਾਂ ਨੂੰ।
ਠੀਕ। ਇੱਕ ਕਬੂਤਰ ਨੇ 2 ਲੱਖ ਜਿਤਾਤਾ।
97,000 ਰੁਪਏ ਬਲਿਆਲ ਤੋਂ ਜਿਤਾਇਆ ਉਹਨੇ, 55,000 ਰੁਪਏ ਲਲੌਛੀ ਤੋਂ ਤੇ 49,000 ਰੁਪਏ ਜਸਪਾਲ ਵਾਂਗਰ ਤੋਂ।
ਹਾਂ ਹਾਂ, ਠੀਕ ਆ। ਟਰੈਕਟਰ ਸਾਂਝਾ ਹੋ ਗਿਆ।
ਟਰੈਕਟਰ ਸਾਂਝਾ ਹੋ ਗਿਆ 14 ਦਾ।
ਕਿਉਂ ਲੈ ਗਿਆ ਟਰੈਕਟਰ?
ਟਰੈਕਟਰ ਮਤਲਬ ਉਹ ਪਿੰਡ ਦੇ ਬੰਦੇ ਨੇ ਮੁੱਲ ਪਾਤਾ ਸੀਗਾ ਤੇ ਉਹਨਾਂ, ਹਾਂ, ਉਹਨੇ ਪੈਸੇ ਫਿਰ 11 12 ਚ ਪੈਸੇ ਵੰਡਤੇ ਉਹਨਾਂ ਨੇ।
ਠੀਕ ਆ, ਪੈਸੇ ਵੰਡ ਤੇ। ਠੀਕ ਆ, ਠੀਕ ਆ।
ਹਾਂ,
ਇੱਕ ਕਬੂਤਰ 3 ਵਜੇ ਤਾਂ ਹੋਰ ਵੀ ਜਿੱਤੇ 2 2 3 3?
ਜਿੱਤਿਆ ਦੋ ਦੋ ਤਿੰਨ ਤੋਂ ਬਹੁਤ ਜਿੱਤੇ ਕਬੂਤਰ ਆਪਣੇ। ਇੱਕ ਕਬੂਤਰ ਨੇ ਆਪਾਂ ਨੂੰ ਵੱਧ ਵੱਧ 2 ਲੱਖ ਜਿਤਾਤਾ ਇੱਕ ਕਬੂਤਰ ਨੇ।
ਅੱਛਾ। ਅੱਛਾ, ਕਬੂਤਰ ਊਂ ਜਿੱਤੇ ਤਾਂ ਹੈਗੇ ਆ, ਪੈਸੇ ਨਹੀਂ ਇੰਨੇ ਜਿਤਾਏ ਕਿਸੇ ਨੇ।
ਹਾਂ ਹਾਂ, ਇੱਕ ਕਬੂਤਰ ਨੇ 2 ਲੱਖ ਜਿਤਾਤਾ ਆਪਾਂ ਨੂੰ।
ਉਹ ਕਿਹੜੇ ਕਬੂਤਰਾਂ ਚੋਂ ਸੀ?
ਉਹ ਬਾਈ ਦੇ ਚੀਮੇ ਵਾਲੇ ਕਬੂਤਰ ਬਾਈ ਦੇ ਆ।
ਤੇ ਮੇਰੇ ਮੈਨੂੰ ਕਹਿੰਦਾ ਸੀ ਨਾ ਤੈਨੂੰ ਇਹਦੇ ਨਾਲ ਦੇ ਦੇਵਾਂ, ਮੈਂ ਕਿਹਾ ਨਹੀਂ ਬਾਈ ਯਾਰ।
ਹਾਂ, ਉਹ ਜੋੜੇ ਦੀ ਗੱਲ ਸੁਣਾ ਤੈਨੂੰ ਦੱਸਾਂ ਤੈਨੂੰ ਮੈਂ ਬਈ, ਮੈਂ ਤੇਰੀ ਇੰਟਰਵਿਊ ਸੁਣੀ ਸੀਗੀ ਤੇ ਨਾ ਉਹਦੀ ਜਿਹੜੀ ਇੱਕ ਕਬੂਤਰੀ ਸੀ ਪਹਿਲਾਂ ਬਾਈ ਦੇ ਕੋਲ, ਬਾਈ ਦੇ ਕੇ ਭੁੱਲ ਗਿਆ ਕਬੂਤਰੀ ਉਹ।
ਹਾਂ ਹਾਂ ਹਾਂ
ਤੇ ਉਹ ਹਰੇਕ ਸਾਲ ਚੰਗੇ ਬੱਚੇ ਉੱਡਦੇ ਸੀਗੇ, ਐਂਡ ਤੇ ਆ ਕੇ ਹਾਰ ਜਾਂਦੇ ਸੀਗੇ।
ਹਾਂ
ਤੇ ਮੈਂ ਸੁਣੀ ਜਾਵਾਂ ਸੁਣੀ ਜਾਵਾਂ, ਉਹ ਕਹਿੰਦੇ ਵੀ ਚੀਮੇ ਵਾਲੇ ਦੇ ਜਿਹਨੇ ਮਰਜ਼ੀ ਲਾ ਦਈਏ ਵੀ ਉੱਡਦੇ ਆ।
ਹਾਂ ਹਾਂ।
ਮੈਂ ਉਹ ਕਬੂਤਰੀ ਚੀਮੇ ਵਾਲਾ ਮੇਲਤੀ, ਦੋ ਬੱਚੇ ਕਢਾਏ ਆ, ਦੋਏ ਫੁੱਲ ਹੀ ਉੱਡੇ ਆ।
ਉਹ ਤੇਰੇ ਕੋਲੇ ਸੀ ਕਬੂਤਰੀ ਜਿਹੜੀ ਭੁੱਲ ਗਈ ਸੀ ਦੇ ਕੇ?
ਹਾਂ, ਉਹ ਮੇਰੇ ਕੋਲ ਸੀ ਕਬੂਤਰੀ ਉਹ, ਤੇ ਮੈਂ ਚੀਮੇ ਵਾਲੇ ਕਬੂਤਰ ਨਾਲ ਮਿਲਤੀ, ਫੁੱਲ ਹੀ ਉੱਡਿਆ।
ਅੱਛਾ, ਫਿਰ ਬਾਈ ਨੂੰ ਦੱਸਤਾ ਸੀ ਫਿਰ ਤੂੰ ਫੇਰ?
ਮੈਂ ਦੱਸਤਾ ਬਾਈ ਨੂੰ, ਮੈਂ ਬਈ ਤੂੰ ਕਹਿੰਦਾ ਕਬੂਤਰੀ ਵੀ ਮੈਨੂੰ ਪਤਾ ਨਹੀਂ ਕਿਹੜਾ ਮੇਰੇ ਕੋਲੇ ਬੈਠੀ ਆ ਉਹ, ਤੇ ਮੈਂ ਚੀਮੇ ਨਾਲ ਮਿਲਤੀ, ਮੈਂ ਕਿਹਾ ਕੋਈ ਨਾ।
ਅੱਛਾ ਅੱਛਾ, ਉਹ ਬਾਬਾ ਕੱਢਤੇ।
ਤੇ ਬੰਬ ਕੱਢ ਤੇ ਦੋ ਬੱਚੇ ਕੱਢੇ ਆ।
ਮੈਨੂੰ ਉਹੀ ਕਹਿੰਦਾ ਸੀ, ਕਹਿੰਦਾ ਜੇ ਕਬੂਤਰ ਲੈ ਕੇ ਜਾਣੇ ਲੈ, ਮੈਂ ਕਿਹਾ ਬਈ ਮੈਂ ਤਾਂ ਚੱਲ ਛੱਡ ਹੀ ਦਿੱਤੇ।
ਹਨਾ। ਆਪਣੇ ਤਾਂ ਕਬੂਤਰ ਚੱਲ ਵੰਡਤੇ ਸੀਗੇ ਸਾਰੇ ਯਾਰਾਂ ਮਿੱਤਰਾਂ ਨੂੰ, ਹੋਰਾਂ ਨੂੰ।
ਹਾਂ
ਉਹ ਕਬੂਤਰ ਮੈਨੂੰ ਕਹਿੰਦਾ ਸੀ, ਕਹਿੰਦਾ ਜਿਹੜੇ ਜਿਹੜੇ ਮਰਜ਼ੀ ਫੜ ਲਾ ਵੀ ਆ ਚੀਮੇ ਵਾਲੇ ਤਾਂ ਯਾਦ ਹੀ ਕਰਿਆ ਕਰੇਗਾ, ਕਬੂਤਰ ਬਾਹਲੇ ਚੰਗੇ ਆ।
ਹਾਂ। ਉੱਡਦੇ ਆ ਬਈ, ਹਰੇਕ ਨਾਲ ਉੱਡਦੇ ਆ ਚੀਮੇ ਵਾਲੇ ਤਾਂ ਯਾਰ।
ਹਾਂ, ਖਾਸੀਅਤ ਹੈਗਾ, ਉਹ ਬਾਜ਼ੀਆਂ ਵੀ ਕਈ ਕਈ ਜਿੱਤੇ ਵੇ ਕਬੂਤਰ।
ਹਾਂ ਜੀ।
ਹਾਂ, ਹੋਰ ਕਿਹੜੀ ਬਰੀਡ ਆ?
ਬਸ ਵੀਰੇ ਆਪਾਂ ਤਾਂ
ਬਾਬੇ ਗੁਰਦੇਵ ਵਾਲੇ ਕਿੰਨੇ ਕਾ?
ਕਰਦੇ ਬਈ, ਆਪਾਂ ਤਾਂ ਚੀਮੇ ਵਾਲੇ ਕਬੂਤਰ ਹੀ ਮੰਨਿਆ ਤੇ ਆਪਣਾ ਉੱਡਿਆ ਕੋਈ ਹੁਣ ਆਪਾਂ ਤੈਨੂੰ।
ਤੇ
ਹਾਂ।
ਉਹੀ ਗੱਲ ਆ, ਜੇ ਸਵਾਹ ਦੀ ਚੁੰਡੀ ਦੇ ਦੇ ਯਾਰ ਉਸਤਾਦ, ਚਾਹੇ ਉਸਤਾਦ ਸਾਹਿਬ ਦੀ ਚੁੰਡੀ ਦੇ ਦੇ, ਉਹ ਵੀ ਮਨਜ਼ੂਰ ਆ।
ਘੁਮਿਆਰੀ ਤਾਂ ਆਪਣੇ ਭਾਂਡੇ ਦੇ ਲੱਗਦੀ ਆ, ਸਹੀ ਗੱਲ ਆ। ਹਾਂ ਹਾਂ।
ਇਹ ਵਧੀਆ ਗੱਲ ਆ ਯਾਰ ਆਪਾਂ ਨੂੰ।
ਫੇਰ ਹੀ ਕੰਮ ਹੁੰਦਾ ਜੇ ਉਸਤਾਦ ਤੇ ਨਿੱਝ ਆ ਗਈ। ਜੇ ਹੁਣ ਅੱਜ ਹੋਰ ਕੱਲ ਹੋਰ, ਅੱਜ ਕੱਲ ਲੋਕਾਂ ਦਾ ਦਿਮਾਗ
ਕਿੰਨੇ ਐਂਟਰੀਆਂ ਕਿੰਨੀਆਂ ਕੁ ਕਰਾਈਆਂ ਹੋਈਆਂ ਗਾਹਾਂ ਹੁਣ ਹੈਗਾ ਬਾਜ਼ੀਆਂ ਕਬੂਤਰ ਐਂਟਰੀਆਂ ਉਂਟਰੀਆਂ ਬਾਜ਼ੀਆਂ ਵੀ ਛੱਡਣ ਨੂੰ ਜਾਂ ਨਹੀਂ?
ਗਾਹਾਂ ਹੁਣ ਕਬੂਤਰ ਹੀ ਮੁਕਾ ਦੇ ਆਪਾਂ ਤਾਂ ਯਾਰ।
ਮੁੱਕ ਗਏ ਬਸ, ਇੰਨੇ ਕੀ ਸੀਗੇ।
ਬਾ ਕਬੂਤਰ ਮੁੱਕ ਗਏ। ਬਾਕੀ ਆਪਣੇ ਹੁਣ ਕਬੂਤਰ ਐਂਡ ਤੇ ਢਿੱਲੇ ਜਿਹੇ ਹੋ ਗਏ ਯਾਰ।
ਚੱਲ ਜਿਹੜੇ ਮਾੜੇ ਮੋਟੇ ਪੰਜ ਸੱਤ ਰਹਿ ਗਏ ਹੋਣਗੇ।
ਫਿਰ ਜਦੋਂ ਉੱਡਦੇ ਆ ਫਿਰ ਬੰਦਾ ਕਦਰ ਨਹੀਂ ਕਰਦਾ ਕਬੂਤਰਾਂ ਦੀ।
ਜਦੋਂ ਬੰਦਾ ਜਿੱਤਣ ਲੱਗ ਜਦੋਂ ਗੌਰ ਘਟਾ ਜਾਂਦਾ ਹਨਾ, ਤੈਨੂੰ ਐਂ ਲੱਗਿਆ ਵੀ ਚੱਲ ਕੋਈ ਨਾ, ਬਸ ਲਾਰੇ ਡਾਟ ਤੇ ਬਸ ਠੀਕ ਆ ਯਾਰ, ਸੈੱਟ ਹੋਏ ਵੇ ਕਬੂਤਰ ਆਪਣੇ।
ਵੀ ਇਹ ਸੌਖਾ ਕੰਮ ਹੀ ਆ। ਮੈਂ ਕਿਹਾ ਹਾਂ ਬਈ। ਹਾਂ, ਉੱਡਦੇ ਆ।
ਗੌਰ ਘਟਾਤੀ ਜਦੋਂ ਲਗਾਤਾਰ ਜਿੱਤ ਗਿਆ। ਲਗਾਤਾਰ ਕਿੰਨੇ ਦਿਨ ਜਿੱਤਿਆ
ਆਪਾਂ ਜਿੱਤੇ ਆ 6 ਦਿਨ ਲਗਾਤਾਰ।
ਲਗਾਤਾਰ?
ਲਗਾਤਾਰ।
ਇੱਕ ਇੱਕ ਕਬੂਤਰ ਜਾਂ ਦੋ ਦੋ?
ਇੱਕ ਦਿਨ ਆਪਾਂ ਤਿੰਨ, ਇੱਕ ਦਿਨ ਤੇ ਤਿੰਨ ਛੱਡੀਆਂ ਬਾਜ਼ੀਆਂ, ਤਿੰਨ ਜਿੱਤਿਆ।
ਠੀਕ ਆ।
ਇੱਕ ਗੁਲਜ਼ਾਰ ਬਈ ਦੇ ਪਿੰਡ ਸਿੱਧਵਾਂ,
ਬਹੁਤ ਵੱਡੀ ਗੱਲ ਆ
ਹਾਂ ਹਾਂ, ਇੱਕ ਦਿਨ ਦੀਆਂ ਤਿੰਨ ਬਾਜ਼ੀਆਂ ਘਰੋਂ।
ਤੇ ਇੱਕ ਜੌਣਾ ਜਿੱਤੇ ਸੀਗੇ, ਇੱਕ ਮੌੜ ਨਾਭੇ। ਇੱਕ ਦਿਨ 'ਚ, ਦਿਨ ਨਰਮ ਸੀ ਪਰ ਉਹਦਨ ਆਪਦੇ ਘਰੋਂ ਘਰੋਂ ਛੱਡ ਕੇ ਤਿੰਨ ਜਿੱਤਿਆ ਬਾਜ਼ੀਆਂ।
ਠੀਕ ਆ, ਵਧੀਆ ਰਿਹਾ ਫਿਰ ਤਾਂ ਪ੍ਰੋਜੈਕਟ ਯਾਰ।
ਤੇ ਇੱਕ ਦਿਨ ਦੋ ਛੱਡੀਆਂ, ਦੋ ਜਿੱਤੇ। ਜਿੱਧਰ ਭੈਣੇ ਵਾਲੇ ਜਿੱਤੇ ਬਾਜੀ ਆਪਾਂ, ਉਧਰ ਆਪਾਂ ਨੂੰ 1.5-2 ਲੱਖ ਰੁਪਇਆ ਆ ਗਿਆ।
ਹਾਂ ਠੀਕ ਆ।
97,000 ਤੇ ਕੂਲਰ ਆ ਗਿਆ ਭੈਣੀ ਮਹਾਰਾਜ ਤੋਂ, 55,000 ਤੇ ਫਰਿੱਜ ਉੱਥੋਂ ਆ ਗਈ ਲਲੌਛੀ ਤੋਂ।
ਹਾਂ ਠੀਕ ਆ।
ਜਾ ਕੇ ਘਰੇ ਜੋ ਗੁੱਟੀ ਧਰਤੀ ਮੰਜੇ ਤੇ, ਘਰ ਦੇ ਕਹਿੰਦੇ ਵਾਹ ਬਾਈ ਵਾਹ। ਹਾਂ ਹਾਂ, ਚਾਹ ਹੈਗਾ ਦੋ ਨਾਮ ਰੱਖਦੇ ਘਰੇ ਜਾ ਕੇ।
ਵੀ ਚਾਅ ਜਿਹਾ ਲੈ ਗਿਆ ਐ ਚੱਕਿਆ ਰਹੀ ਆ। ਘਰ ਦੇ ਫਿਰ ਖੁਸ਼ ਹੁੰਦੇ ਪੂਰੇ, ਕਰਦੇ ਸਪੋਰਟ ਹੁਣ ਹੱਸ ਹੱਸ ਕੇ।
ਪੂਰੇ ਬਈ ਪੂਰੇ। ਕੁਛ ਵੀ ਨਹੀਂ ਕਹਿੰਦੇ, ਜਦੇ ਮਰਜ਼ੀ ਜਾ। ਬਸ।
ਉਹ ਤਾਂ ਮੋਟੇ ਬੈਠੇ ਨੂੰ ਰੋਟੀ ਆਉਂਦੀ ਹੋਊ ਹੁਣ ਤਾਂ, ਜਿੱਦੇ ਦਾ ਬਾਜ਼ੀਆਂ ਜਿੱਤੇ ਹਨਾ।
ਅਰੇ ਖੁੱਡਿਆਂ 'ਚ ਆਉਂਦੇ ਆ ਵੀ, ਖੁੱਡਿਆਂ 'ਚ।
ਹੈਂ, ਤਾਂ ਹੀ ਤਾਂ ਕਹਿਣਾ ਵੀ ਲੈ ਪੁੱਤ ਮੱਖਣੀ ਵੱਧ ਪਾ ਜਾਏ ਘੱਟ।
ਹਾਂ। ਜੇ ਮੈਂ ਥੱਲੇ ਆਇਆ ਨਾ ਕਹਿੰਦੇ ਉੱਪਰ ਜਾ ਖੁੱਡਿਆਂ 'ਚ, ਕਬੂਤਰਾਂ ਕੋਲ, ਸਹੀ ਗੱਲ ਆ, ਐ ਕਹਿੰਦੇ ਆ।
ਲਾਲ ਕਰ
ਸਹੀ ਗੱਲ ਆ।
ਹਾਂ
ਉਹ ਜਿੱਤਣ ਲੱਗ ਜੇ ਫਿਰ ਘਰਦਿਆਂ ਨੂੰ ਵੀ ਆਸ ਜੀ ਹੋ ਜਾਂਦੀ ਆ, ਚੱਲ 4 ਰੁਪਈਏ ਕਿਸੇ ਦੇ ਲਾਹਾਂਗੀ, ਇਹਦਾ ਨਹੀਂ ਕਰਜ਼ਾ ਦੇਣ ਵਾਲਾ ਕੋਈ ਹੋਰ ਆ, ਕੋਈ ਕੰਮ ਕਰਨ ਵਾਲਾ ਬੰਦੇ ਦਾ।
ਹਾਂ। ਨਾ ਆਪਾਂ ਗੱਡੀ ਲੈ ਲਈ ਬਰੇਜਾ ਬਈ ਆਪਾਂ।
ਲੈ ਫਿਰ ਸਾਨੂੰ ਵੀ ਦਵਾਈ ਹੁਣ ਝੂਟਾ, ਮੈਨੂੰ ਤਾਂ ਉਧਰ ਰੋਟੀ ਕਰਨ ਦਾ ਹੱਕ ਬਣਦਾ।
ਹਾਂ। ਜਦੀ ਨਾ ਟੈਨਸ਼ਨ ਲੈ
ਬਾਜ਼ੀਆਂ ਤੋਂ ਪਹਿਲਾਂ ਤੇਰੇ ਕੋਲ ਗੇੜਾ ਮਾਰ ਕੇ ਗਏ, ਜਿਹੜੇ ਜਿਹੜੇ ਬੰਦਿਆਂ ਕੋਲ ਗੇੜਾ ਮਾਰਿਆ ਜਿੱਤੇ ਆ ਸਾਰੇ।
ਹਾਂ, ਸਹੀ ਗੱਲ ਆ।
ਹੈਂ, ਜਿੰਨਿਆਂ ਕੋਲ ਵੀ ਜਾ ਕੇ ਆਏ ਆਪਾਂ ਬਾਜ਼ੀਆਂ ਤੋਂ ਪਹਿਲਾਂ ਪਹਿਲਾਂ
ਟਾਇਰ ਹੁੰਦਾ ਕਿਸੇ ਬੰਦੇ ਦਾ ਭਾਗ
ਹਾਂ।
ਸਾਰੇ ਜਿੱਤ ਗਏ। ਗੁਰੂ ਮਾਰ ਨਹੀਂ, ਆਪਾਂ ਹਰੇਕ ਥਾਂ ਦੁਆ ਕਰਕੇ ਆਉਣੇ ਵੀ ਕੱਲ੍ਹ ਨੂੰ ਪਰਮਾਤਮਾ ਅਗਲੇ ਦੇ ਮਨ ਦੇ ਵਿੱਚ ਇਹ ਨਾ ਜਾਵੇ ਵੀ ਉਹ ਮਲੰਗ ਆਇਆ ਸੀ ਸਾਲਾ ਤਾਂ ਹਾਰ ਗਏ, ਵੀ ਇਹ ਪਰਮਾਤਮਾ ਇਹਨੂੰ ਜ਼ਰੂਰ ਜਿਤਾਈ ਜੇ ਮੈਂ ਇਹਦੇ ਘਰੇ ਆਇਆ,
ਲਾਜ ਰੱਖੀ,
ਹੂੰ
ਇਹਦੀ ਲਾਜ ਰੱਖੀ।
ਵੀ ਅਗਲਾ ਖੁਸ਼ ਹੋਵੇ ਵੀ ਯਾਰ ਉਹ ਬੰਦਾ ਆਇਆ ਸੀ ਐਤਕੀ ਹਨਾ ਵਧੀਆ। ਨਹੀਂ ਪਤਾ ਕੀ ਗੱਲ ਆ ਬਾਈ, ਮੇਰੇ ਮਨ 'ਚ ਵੀ ਇਹ ਹੁੰਦਾ ਵੀ ਯਾਰ ਆਪਾਂ ਅਗਲੇ ਦੇ, ਪਹਿਲੀ ਗੱਲ ਤਾਂ ਮੈਂ ਜਾਂਦਾ ਬਹੁਤ ਘੱਟ ਆ ਹਨਾ ਬਿਨਾਂ ਲੋਕ ਕੰਮ ਤੋਂ, ਵੀ ਜੇ ਬਾਗ ਜੀ ਅਗਲੇ ਦੇ ਕੋਲ ਊਂ ਗੇੜਾ ਕੱਢਣ ਤਾਂ ਯਾਰ ਐਂ ਹੁੰਦਾ ਵੀ ਜੇ ਯਾਰ ਕਬੂਤਰ ਢਿੱਲੇ ਹੋ ਗਏ ਜਾਂ ਗੱਲ ਅਗਲੇ ਨੂੰ ਵਹਿਮ ਜਾਣਾ ਹੋ ਜੇ, ਤਾਂ ਹੀ ਆਪਾਂ ਨਾ ਰੱਬ ਅੱਗੇ ਅਰਦਾਸ ਹੀ ਕਰੀਦੀ ਆ ਵੀ ਯਾਰ ਬਾਬਾ ਇਹਦਾ ਜ਼ਰੂਰ ਭਲਾ ਕਰੀ, ਇਹਨੂੰ ਜਿਤਾਈ, ਕਬੂਤਰ ਵੀ ਤੰਦਰੁਸਤ ਰੱਖੀ, ਵੀ ਕੱਲ੍ਹ ਉਹਦੇ ਮਨ 'ਚ ਨਾ ਯਾਰ ਕੋਈ ਗੱਲ ਜਾਵੇ ਹਨਾ।
ਹੂੰ
ਯਾਰ ਸੱਚੇ ਦਿਲੋਂ ਅਰਦਾਸ ਕਰੀ, ਰੱਬ ਸੁਣਦਾ ਤਾਂ ਹੈਗਾ ਯਾਰ ਹਨਾ।
ਸੁਣਦਾ ਨੇੜੇ ਹੋ ਕੇ ਸੁਣਦਾ।
ਤੇ ਬਾਕੀ ਆਪਾਂ ਕਿਸੇ ਦਾ ਨਾਮ ਮਾੜਾ ਕਰਿਆ ਨਾ ਰੱਬ ਕਰਾਵੇ, ਕਹਿ ਕੇ ਅਗਲੇ ਤੋਂ ਆਪਦਾ ਹੱਕ ਮੰਗ ਲਾਂਗੇ, ਪਰ ਜਿਵੇਂ ਕਹਿੰਦੇ ਆ ਖੋਹ ਵੀ ਲਵਾਂਗੇ ਆਪਦਾ ਹੱਕ ਹੋਇਆ ਜੇ, ਪਰ ਕਿਸੇ ਦਾ ਨਹੀਂ ਮੰਗਦੇ, ਨਾ ਕਿਸੇ ਦਾ ਖੋਹੀਏ ਵੀ ਬਾਈ ਕਿਸੇ ਦਾ ਖੋਲੀਏ।
ਹੂੰ।
ਚੀਜ਼ ਤਾਂ ਇਹ ਆ। ਹੋਰ ਨਾਨਕ ਨੀਵਾਂ ਜੋ ਚੱਲੇ ਲੱਗੀ ਨਾ ਤੱਤੀ ਵਾਹ ਹਨਾ, ਨੀਵਾਂ ਹੋ ਕੇ ਚੱਲਦਾ ਜਿਹੜਾ ਉਹਨੂੰ ਤੱਤੀ ਵਾਹ ਪ੍ਰਮਾਤਮਾ ਲੱਗਣ ਨਹੀਂ ਦਿੰਦਾ।
ਲੱਗੀ ਨਾ ਤੱਤੀ ਵਾਹ, ਸਹੀ ਗੱਲ ਹੈ।
ਮੋਢੇ ਰੂਹ ਖੁਸ਼ ਹੋਵੇ ਪੂਰੀ ਐਤਕੀ ਹੈ।
ਸਹੀ ਗੱਲ ਬਾਈ, ਪੂਰੀ ਯਾਰ। ਪੂਰੀ।
ਹੁਣ ਕੀ ਰੀਝ ਕੀ ਆ ਵੀ ਕੀ ਜਿੱਤ ਜੀਏ?
ਬਸ ਹੁਣ ਤਾਂ ਬਸ ਰੀਝ ਤਾਂ ਬਹੁਤ ਨੇ ਯਾਰ, ਪੂਰੀਆਂ ਹੀ ਹੁੰਦੀਆਂ ਬੰਦਾ ਸੋਚੀ ਜਾਂਦਾ।
ਹਾਂ, ਨਾ ਬੰਦੇ ਨੂੰ ਹੁੰਦਾ ਤਾਂ ਹੈਗਾ ਵੀ ਆਹ ਰੀਝ ਆ ਵੀ ਆਹ ਜਿੱਤਣਾ, ਮੋਟਰਸਾਈਕਲ ਦਾ ਜਿੱਤ ਲਿਆ, ਮੋਟਰਸਾਈਕਲ ਹੀ ਹੁੰਦੇ ਆ ਬਾਜੀਆਂ ਤੇ।
ਹਾਂ ਹਾਂ।
ਰੀਝ ਹੁਣ ਕੀ ਆ, ਟਰੈਕਟਰ, ਗੱਡੀ ਹੈ ਕੀ?
ਹੁਣ ਤਾਂ ਆਪਾਂ ਟਰੈਕਟਰ ਜਿੱਤਾਂਗੇ, ਟਰੈਕਟਰ ਦਾ ਤਾਂ ਸਾਂਝਾ ਹੋਇਆ ਆਪਣਾ ਜਸਪਾਲ ਵਾਂਗਰ ਜਿੱਤੀ ਮੰਨ।
ਆ ਸਾਂਝਾ ਤਾਂ ਹੋ ਗਿਆ ਯਾਰ।
ਹਾਂ।
ਤੇ ਐਂ ਵੀ ਰੀਝ ਹੈਗੀ ਆ ਵੀ ਕਿਤੇ ਵੱਡੀ ਬਾਈ ਤੇ ਇਕੱਲਾ ਰਹਿ ਜੇ।
ਹਾਂ, ਇਹ ਤਾਂ ਬਾਬਾ ਕਰੂ ਕਿਰਪਾ ਕੋਈ ਨਾ ਯਾਰ।
ਚੱਲ ਵਧੀਆ ਗੱਲ ਆ।
ਹਾਂ।